ਗੱਲ ਸੱਚੀ ਮੇਰੀ ਜਾਣੀ, ਦੁਨੀਆ ਐਵੇਂ ਭਰਦੀ ਨਾ ਪਾਣੀ। ਗੱਲ ਸੋਲਾਂ ਨੇ ਸੱਚ ਨਾ ਝੂਠ ਗੋਰੀਏ, ਕਰੇ
ਕਰੇ ਜੱਟਾਂ ਨੂੰ scorpio ਛੂਟ ਗੋਰੀਏ,
ਛੂਟ ਗੋਰੀਏ। ਲਾਈ ਮਿੱਤਰੋ, scorpio ਦਾ ਮੇਲਾ ਲਾਤਾ ਪੀਬੀ ਤੇਰਾਂ ਕਾਰ ਬਾਜ਼ਾਰ ਮੂਣਕ ਵਾਲਿਆਂ ਨੇ। ਪਹਿਲਾਂ ਵਰਨਾ ਨਾਲ ਟਕਰਾਈ ਆ, ਹੁਣ ਕਹਿੰਦੇ ਜੱਟਾਂ ਦੀ scorpio ਨਾਲ scorpio ਨਾਲ ਫੁੱਲ ਚੜਾਈ ਆ।
scorpio ਆਈ ਆ। ਹਾਂ
ਇਹ ਤਾਂ ਕਹਿੰਦੇ ਵੀ ਨਵੀਂ ਨਵੀਂ ਆਈ ਆ ਤੇ ਨਾਲ ਕਹਿੰਦੇ ਲਾਏ ਪਏ ਹੋਏ ਨੇ, ਟਾਇਰ ਨਵੇਂ ਨੇ, ਪਹਿਲੇ ਨਾਂ ਦੀਆਂ ਕਾਰਾਂ ਨੇ। ਤੇ ਹੁਣ ਮਿੱਤਰੋ ਬਾਜੇ ਵੱਜਣਗੇ, ਇੱਕ ਵਾਰੀ ਮਾਰ ਲਿਓ ਗੇੜਾ ਤੇ ਦੇਵਾਂਗੇ ਡਿਟੇਲ, ਹਨਾ ਬਾਈ?
ਹਾਂਜੀ ਬਾਈ। ਤੇ ਬਾਈ ਕਾਰਾਂ ਕਿਵੇਂ ਨੇ ਸਾਰੀਆਂ ਆਪਣੀਆਂ?
ਕਾਰਾਂ ਬਾਈ ਸਾਰੀਆਂ ਪਹਿਲੇ ਨਾਂ ਦੀਆਂ ਕਾਰਾਂ ਨੇ, ਸਾਰੀਆਂ
ਸਾਰੀਆਂ। ਲੈ ਵੀ ਅੱਛਾ, ਕਿੰਨੀਆਂ ਕੁ scorpio ਹੋਣਗੀਆਂ? ਇਹ ਤਾਂ ਆਪਣੇ ਤੋਂ ਤਿਆਰ ਖੜੀਆਂ ਨੇ।
ਤਿਆਰ ਖੜੀਆਂ ਨੇ। ਮੰਨ ਕੇ ਚਲੋ ਵੀ ਆਪਣੇ ਕੋਲੇ ਵੀਹ scorpio ਹੈਗੀਆਂ ਨੇ।
ਅੱਛਾ ਲੈ ਵੀ ਮਿੱਤਰੋ, ਵੀਹ ਤੋਂ ਵੱਧ scorpio, ਕਾਲੀਆਂ ਚਿੱਟੀਆਂ ਜਿਹੜੀ ਮਰਜ਼ੀ ਕਾਰ ਲੈ ਜਾਓ, ਸਾਰੀਆਂ ਨਵੀਂ ਸ਼ੇਪ ਦੀਆਂ ਹੋਣਗੀਆਂ। ਤੇ ਜਲਦੀ ਆ ਜਾਓ ਬਾਈ, ਵੀਹ ਕਾਰਾਂ ਨੇ, ਵੀਹ ਤਾਂ ਬਹੁਤ ਥੋੜੀਆਂ ਨੇ।
ਬਿਲਕੁਲ ਬਾਈ, ਵੀਹ ਆਪਣੇ ਕੋਲ ਤਿਆਰ ਪਰ ਤਿਆਰ ਨੇ, ਵੀਹ ਅਵੇਲੇਬਲ ਨੇ ਆਪਣੇ ਕੋਲ, ਕਹਿਣ ਦਾ ਮਤਲਬ।
ਹਾਂ ਯਾਰ ਠੀਕ ਆ, ਜਲਦੀ ਗੇੜਾ ਮਾਰ ਲਓ। ਤੇ ਪਹਿਲੀ ਕਾਰ ਤੋਂ ਆਪਾਂ ਸਟਾਰਟ ਕਰਾਂਗੇ। ਪਹਿਲੀ ਕਾਰ ਆ ਆਪਣੇ ਲਵੇ scorpio, ਕਿਹੜੀ ਹੈ ਵੀਰੇ, ਮਾਡਲ ਕਿਹੜਾ ਹੈ?
ਬਾਈ ਦੋ ਹਜ਼ਾਰ ਇੱਕੀ ਮਾਡਲ, ਪਹਿਲੇ ਨਾਂ ਦੀ, ਬੀ ਸਿਕਸ ਇੰਜਣ ਦੀ, ਗੇਅਰ ਦੀ ਗਾਰੰਟੀ ਤੇ ਓਰੀਜਨਲ ਪੇਂਟ ਦੀ ਗਾਰੰਟੀ ਹੋਊਗੀ ਆਪਣੀ।
ਹਾਂ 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 ਠੀਕ ਹੈ ਠੀਕ ਹੈ ਠੀਕ ਹੈ, ਖਰੀ। ਹਾਂਜੀ ਹਾਂ ਹਾਂ ਹਾਂ,
ਫਸਟ ਓਨਰ, ਇੱਕੀ ਮਾਡਲ, ਬੀ ਸਿਕਸ ਇੰਜਣ ਦੇ ਵਿੱਚ ਆ, ਦੋ ਚਾਬੀਆਂ ਕਰਦੀਆਂ, ਅਲਾਏ ਟਾਇਰ, ਇੰਟੀਰੀਅਰ ਤੇ ਕਾਰ ਦੇਖੋ ਮੈਟਿੰਗ ਸ਼ੈਟਿੰਗ, ਯਾਰ ਮੈਂ ਕਿਹਾ ਕਾਰ ਬੋਲੂਗੀ।
ਲਓ ਜੀ। ਹਾਂ ਹਾਂ ਹਾਂ, ਹੂੰ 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 ਮੈਟਿੰਗ।
ਆ ਦੇਖੋ ਵੀ ਤਿਤਲੀ ਵਾਲਾ ਲੋਗੋ ਹਰੇਕ ਗੱਡੀ ਦੇ ਵਿੱਚ ਇੰਸਟਾਲ ਕੀਤਾ ਹੋਇਆ।
ਹਾਂਜੀ ਹਾਂ, ਠੀਕ ਹੈ, ਓਕੇ, ਠੀਕ ਹੈ।
ਆਪਾਂ ਨੇ ਰੁਪਈਆ ਪੂਰਾ ਲਾਇਆ ਹੋਇਆ ਵੀ ਕਲਾਸਿਕ ਦੇ ਵਿੱਚ ਕਨਵਰਟ ਨੇ, ਸੱਤ ਗੇਅਰਾਂ ਦੇ ਵਿੱਚ ਗੱਡੀਆਂ ਨੇ, ਰੇਟ ਜਾਇਜ਼ ਨੇ ਤੇ ਕਾਰਾਂ ਬਿਲਕੁਲ ਨਜਾਇਜ਼ ਨਵੀਆਂ ਨੇ।
ਹਾਂ ਹਾਂ, ਨਜਾਇਜ਼ ਨਵੀਆਂ। ਇੱਕ ਤਾਂ ਹੁੰਦੀ ਆ ਵੀ ਨਵੀਂ ਕਾਰ, ਇੱਕ ਹੁੰਦੀ ਆ ਨਜਾਇਜ਼ ਨਵੀਂ ਕਾਰ, ਇਹ ਹੈਗੀ ਨਜਾਇਜ਼ ਨਵੀਂ ਕਾਰ।
ਬਿਲਕੁਲ ਰੇਟ ਜਾਇਜ਼ ਆ ਤੇ ਕਾਰ ਨਜਾਇਜ਼ ਨਵੀਂ ਮਿਲੂਗੀ ਬਾਈ।
ਹਾਂ ਹਾਂ, ਲੈ ਵੀ ਜਾਂ ਤਾਂ ਕਰ ਲਓ ਕਮੈਂਟ ਰੇਟ ਜਾਣਨ ਵਾਸਤੇ ਤੇ ਜਾਂ ਕਰ ਲਓ ਕਾਲ, ਨੰਬਰ ਸਕਰੀਨ ਤੇ ਦਿੱਤਾ ਹੋਇਆ ਬਾਈ ਹਨਾ। ਇਹ ਹੈਗੀ ਪਹਿਲੀ ਕਾਰ ਆਪਣੀ, ਤੇ ਉਦੋਂ ਬਾਅਦ ਆ ਗਈ ਦੂਜੀ ਕਾਰ ਇਹ।
ਇਹ ਬਾਈ ਦੋ ਹਜ਼ਾਰ ਉੱਨੀ ਮਾਡਲ ਆ, ਐਸ ਇਲੈਵਨ ਤੇ ਪਹਿਲੇ ਨਾਂ ਦੀ ਕਾਰ ਆ।
ਹਾਂਜੀ ਹਾਂ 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 ਹਾਂ,
ਤੇ ਆਹ ਖੜੀ ਅਗਲੀ ਪੰਜਾਬ ਨੰਬਰ ਬਾਈ, ਪੰਜਾਬ ਨੰਬਰ ਆ, ਰੇਟ ਵੀ ਕਰਦਾ ਉਹ ਜਾਇਜ਼ ਆ।
ਠੀਕ ਹੈ। ਹਾਂ ਹਾਂ, ਹੂੰ ਹੂੰ,
ਤੇ ਪੀਬੀ ਨੰਬਰ ਜ਼ੀਰੋ ਤਿੰਨ ਸੌ ਨੰਬਰ ਆ ਕਾਰ ਦੇ, ਪੀਬੀ ਨੰਬਰ ਆ, ਐਸ ਇਲੈਵਨ ਆ, ਉੱਨੀ ਮਾਡਲ ਆ ਤੇ ਕਾਰ ਬਹੁਤ ਸੋਹਣੀ ਆ ਬਾਈ।
ਠੀਕ ਹੈ ਜੀ। ਹੂੰ ਹੂੰ ਹੂੰ, ਇੱਕ ਵਾਰ ਆਪਾਂ ਅੰਦਰੋਂ ਦਿਖਾ ਦਈਏ ਆਹ ਵਾਲੀ ਜਿਹੜੀ ਆਪਣੀ ਹੈਗੀ।
ਹਾਂ ਦਿਖਾ ਦਿਓ ਜੀ, ਦਿਖਾ ਦਿਓ।
ਮਾਡਲ ਕਿੰਨਾ ਸੀ ਇਹ?
ਇਹ ਦੋ ਹਜ਼ਾਰ ਉੱਨੀ ਮਾਡਲ ਆ ਜੀ।
ਉੱਨੀ ਮਾਡਲ। ਆ ਜਾਓ ਬਈ, ਤੁਹਾਨੂੰ ਮੈਂ ਅੰਦਰੋਂ ਕਾਰ ਦਿਖਾਵਾਂ। ਆਇਆ ਹਾਏ ਹਾਏ, ਅੰਦਰੋਂ ਤਾਂ ਬਈ ਪੂਰਾ ਘੈਂਟ ਆ ਬਈ ਹਨਾ, ਜਿੱਦਾਂ ਵੀ ਅੰਦਰ ਸੂਰਜ ਚਾੜਿਆ ਹੁੰਦਾ ਬਈ, ਚਿੱਟੀ ਚਿੱਟੀ ਪਈ ਅੰਦਰੋਂ ਬਈ ਪੂਰੀ।
ਚੱਟੀ ਜਿਵੇਂ ਕਹਿੰਦੇ ਆ ਵੀ ਚੱਟੀ ਜਿਵੇਂ ਦੁੱਧ ਦੀ ਮਲਾਈ ਆ, ਇਹਦਾ ਚੱਕ ਲਓ ਮਿੱਤਰੋ, ਨਵੀਂ ਨਵੀਂ ਆਈ ਆ
ਹਾਂ, ਨਵੀਂ ਨਵੀਂ ਆਈ ਆ, ਬਗਲੇ ਵਰਗੀ ਕਾਰ ਅੰਦਰੋਂ।
ਬਾਈ। ਬਗਲ ਕੀ ਤਾਂ ਮੈਂ ਕੋਲਾਂ ਬਣੀਆਂ ਪਈਆਂ ਨੇ ਕਾਲੀਆਂ ਬਾਈ।
ਕਾਲੀ ਕੋਲ ਹੁਣ ਨਾ ਬੋਲ।
ਤੇ ਹੁਣ ਰੇਟ ਨਾ ਕਰਨਾ ਬੋਲ ਇੱਕ ਵਾਰੀ ਬਾਈ, ਪੀਬੀ ਤੇਰਾਂ ਕਰ ਯਾਰ ਟੋਲ ਤੇ ਫਿਰ ਬਣਾਵਾਂਗੇ ਮਾਹੌਲ ਮਿੱਤਰੋ।
ਹਾਂ ਲੈ ਵੀ, ਇਹ ਕਿੰਨਾ ਮਾਡਲ ਸੀ?
ਤੇ ਇਹ ਬਾਈ ਦੋ ਹਜ਼ਾਰ ਉੱਨੀ ਮਾਡਲ ਆ, ਪੰਜਾਬ ਨੰਬਰ ਦੀ ਕਾਰ ਆ ਤੇ ਕਾਰ ਇਹ ਵੀ ਸੋਹਣੀ ਆ।
ਹਾਂਜੀ ਹਾਂ ਹਾਂ
ਅਲਾਏ ਟਾਇਰ ਇੱਕ ਬਾਈ ਬਾਈ ਕੈਮਰੇ ਵਾਲੇ ਬਾਈ ਨੂੰ ਬੇਨਤੀ ਆ ਵੀ ਇੱਕ ਵਾਰੀ ਨੇੜੇ ਹੋ ਕੇ ਦੇਖ ਲੈ ਵੀ ਟਾਇਰ ਬਿਲਕੁਲ ਨੱਬੇ ਪੈਸੇ ਟਾਇਰ ਨੇ ਤੇ ਅਲਾਏ ਬਿਲਕੁਲ ਨਵੇਂ ਨੇ।
ਹਾਂ ਹੂੰ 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 ਠੀਕ ਹੈ ਜੀ।
ਤੇ ਹਾਂਜੀ, ਆ ਆ ਗਈ ਉੱਨੀ ਬਟੇ ਵੀਹ ਮਾਡਲ ਆ ਜੀ ਅਗਲੀ ਕਾਰ।
ਲਓ ਜੀ, ਅੰਦਰੋਂ ਵੀ ਦਿਖਾਵਾਂਗੇ, ਅੰਦਰੋਂ ਸਾਰੀਆਂ ਦਿਖਾਵਾਂਗੇ ਮੇਰਾ ਭਾਈ।
ਹਾਂ, ਅੰਦਰੋਂ ਦਿਖਾ ਦਨੇ, ਅੰਦਰੋਂ ਕਾਰਾਂ ਪਤਾ ਲੱਗੇ ਵੀ ਯਾਰ ਰੁਪਈਆ ਕਾਰਾਂ ਤੇ ਲਾਇਆ ਹੋਇਆ।
ਆ ਆ ਹਾਂ, ਆ ਵੀ ਰਹਿ ਗਈ, ਅੰਦਰੋਂ ਸਾਰੀਆਂ ਦਿਖਾਵਾਂਗੇ ਭਾਈ। ਇਹ ਲੋਕ ਪਈ ਆ, ਆ ਹੈਗੀ ਹੈਗੀ ਆ ਜਾਓ।
ਇੱਕ ਮਿੰਟ ਬਈ, ਅਨਲੌਕ ਹੋ ਗਈ।
ਲੈ ਵੀ ਅੰਦਰੋਂ ਚੈੱਕ ਕਰ ਲਓ।
ਤੇ ਕਾਰ ਦੀ ਕੰਡੀਸ਼ਨ ਦੇਖੋ ਬਈ, ਕਾਰ ਦੀ ਸੀਟ ਕਵਰ ਬਿਲਕੁਲ ਨਵੇਂ ਤੇ ਇੰਜਨ ਗੇਅਰ ਦਾ ਯਾਰ ਮਹਿੰਦਰਾ ਦੀ ਕਾਰ ਨੂੰ ਵੈਸੇ ਵੀ ਕਿਸੇ ਵੀ ਕਾਰ ਨੂੰ ਕੋਈ ਦਿੱਕਤ ਆਉਂਦੀ ਨਹੀਂ ਹੈਗੀ।
ਲੈ ਵੀ ਹਾਂਜੀ। ਹੂੰ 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 ਹੂੰ
ਤੇ ਆਪੇ ਸੋਹਣੀਆਂ ਰਿਕਾਰਡ ਦੇ ਨਾਲ ਚੱਲੀਆਂ ਹੋਈਆਂ ਕਾਰਾਂ ਨੇ ਤੇ ਕਾਰਾਂ ਐ ਨਹੀਂ ਹੈਗਾ ਵੀ ਬੰਦਾ ਵੀ ਰਿਕਾਰਡ ਤੋਂ ਬਾਹਰ ਨੇ, ਐਕਸੀਡੈਂਟ ਆਪਣੀ ਕਾਰ ਹੈ ਨਹੀਂ।
ਠੀਕ ਹੈ। ਹੂੰ ਹੂੰ
ਆਪਣੇ ਕੋਲੇ ਬਾਈ ਆਪਣਾ ਪਰਮਾਤਮਾ ਦੀ ਕਿਰਪਾ ਨਾਲ ਭਰਾਵਾਂ ਦਾ ਪਿਆਰ ਬਹੁਤ ਆ, ਵਿਸ਼ਵਾਸ ਬਹੁਤ ਆ ਆਪਣੇ ਤੇ ਵੀ ਯਾਰ ਚੀਜ਼ ਬੰਦੇ ਮਾੜੀ ਨਹੀਂ ਦਿੰਦੇ ਹੈਗੇ।
ਸਹੀ ਗੱਲ ਹੈ ਜੀ ਬਾਈ। ਹੂੰ ਹੂੰ
ਇਹ ਗੱਲ ਦੀ ਸਿਫਤ ਆ।
ਹਾਂ ਹਾਂ
ਜਿਹੜੇ ਬੰਦੇ ਸਾਡੇ ਕੋਲੇ ਆਏ ਵੀ ਨਹੀਂ ਹੈਗੇ ਬਾਈ ਹੁਣ ਤੱਕ, ਜਿਹੜੇ ਬੰਦੇ ਸਾਡੇ ਕੋਲ ਪਹੁੰਚੇ ਵੀ ਨਹੀਂ ਹੈਗੇ ਹੁਣ ਤੱਕ ਇੱਥੇ, ਪਰ ਜਿਹੜੇ ਸਾਨੂੰ ਜਾਣਦੇ ਵੀ ਨਹੀਂ ਮਤਲਬ ਪਰਸਨਲੀ, ਉਹ ਬੰਦੇ ਵੀ ਸਾਡੀਆਂ ਮਤਲਬ ਸਿਫਤਾਂ ਕਰਦੇ ਨੇ ਵੀ ਯਾਰ ਵੀ ਮੁੰਡੇ ਵਧੀਆ ਕੰਮ ਕਰ ਰਹੇ ਨੇ, ਵੀ ਸੋਹਣਾ ਕੰਮ ਕਰ ਰਹੇ ਨੇ।
ਹਾਂ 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 ਹੂੰ ਹੂੰ ਬਾਈ ਪਤਾ ਹੀ ਹੈ। ਹਾਂ ਹਾਂ ਤੇ ਇਹ ਮਾਡਲ ਸੀ ਆਪਣੀ, ਇਹ ਵੀਹ ਮਾਡਲ, ਇਹਦੀ ਐਨ ਓ ਸੀ ਮਿਲ ਜਾਣੀ ਆਪਾਂ ਨੂੰ
ਹਾਂਜੀ, ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ। ਐਨ ਓ ਸੀ ਮਿਲ ਜੂਗੀ ਦੋ ਦਿਨਾਂ ਚ ਐਨ ਓ ਸੀ ਬਾਈ, ਇਹ ਕੋਈ ਐ ਨਹੀਂ ਮਹੀਨੇ ਲੱਗਣਗੇ, ਦੋ ਚਾਰ ਦਿਨਾਂ ਵਿੱਚ ਆਪਾਂ ਐਨ ਓ ਸੀ ਹਾਇਰ ਕਰ ਦਿੰਦੇ ਆ ਤੇ ਨੰਬਰ ਲਵਾ ਕੇ।
ਦੋ ਦਿਨਾਂ ਚ। ਹਾਂ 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 ਠੀਕ ਹੈ ਜੀ ਬਾਈ।
ਤੇ ਕਾਰ ਪਹਿਲੇ ਨਾਂ ਦੀ ਸਭ ਤੋਂ ਵੱਡੀ ਗੱਲ ਇਹ ਹੋ ਜਾਂਦੀ ਆ ਵੀ ਕਈ ਬੰਦੇ ਬਾਹਰਲਾ ਨੰਬਰ ਐਕਸਪੈਕਟ ਨਹੀਂ ਕਰਦੇ ਵੀ ਬਾਹਰਲਾ ਨੰਬਰ ਲੱਗਿਆ ਹੋਇਆ ਯਾਰ ਵੀ ਆਪਾਂ ਪੰਜਾਬ ਨੰਬਰ ਲੈਣੀ ਆ।
ਹਾਂ ਹਾਂ ਹਾਂ
ਪੰਜਾਬ ਨੰਬਰ ਕਾਰ ਬਾਈ ਫਸਟ ਓਨਰ ਸਾਨੂੰ ਮਿਲਦੀ ਨਹੀਂ ਹੈਗੀ।
ਮਿਲਦੀ ਨਹੀਂ।
ਸੋਹਣੀ ਕਾਰ ਰਿਕਾਰਡ ਨਾਲ ਚੱਲੀ, ਪੰਜਾਬ ਨੰਬਰ ਸਾਨੂੰ ਮਿਲਦੀ ਨਹੀਂ, ਇਸੇ ਕਰਕੇ ਸਾਨੂੰ ਬਾਹਰਲੇ ਨੰਬਰ ਲਿਆਉਣੇ ਪੈਂਦੇ ਨੇ।
ਹਾਂ ਹਾਂ ਹਾਂ
ਰਿਕਾਰਡ ਨਾਲ ਚੱਲੀਆਂ ਮਿਲ ਜਾਂਦੀਆਂ ਨੇ ਤੇ ਪਹਿਲੇ ਨਾਂ ਦੀ ਮਿਲ ਜਾਂਦੀਆਂ ਤੇ ਰੇਟ ਵੀ ਜਾਇਜ਼ ਮਿਲ ਜਾਂਦੀਆਂ ਨੇ।
ਹਾਂ ਹਾਂ ਘੈਂਟ ਜਾਇਜ਼। ਪਹਿਲੀ ਗੱਲ ਤਾਂ ਵੀ ਇੰਨੀ ਵੈਰਾਈਟੀ ਵੈਰਾਈਟੀ ਨਹੀਂ ਹੁੰਦੀ ਕਿਸੇ ਲਵੇ।
ਬਿਲਕੁਲ ਬਾਈ, ਬਿਲਕੁਲ
ਆਪਣੇ ਲਵੇ ਹੈਗੀਆਂ ਜਿਹੜੀਆਂ ਇਸ ਟਾਈਮ ਕਾਊਂਟਰ ਤੇ ਖੜੀਆਂ, ਦਸ ਕਾਰਾਂ ਆਪਣੇ ਲਵੇ ਖੜੀਆਂ ਕਾਊਂਟਰ ਤੇ, ਹਨਾ ਵੀ ਦਸ ਤਿਆਰ ਹੋਣ ਗਈਆਂ ਹੋਈਆਂ ਨੇ ਤੇ ਦਸ ਦੀ ਪਲੈਨਿੰਗ ਚੱਲਦੀ ਪਈ ਆ।
ਬਿਲਕੁਲ। ਦਸ ਤਾਂ ਖੜੀਆਂ ਨੇ ਬਾਈ ਆਪਾਂ ਬਿਲਕੁਲ। ਦਸ ਕਾਰਾਂ ਮੰਨ ਕੇ ਅਲਾਏ ਵੀਲ ਵੀ ਇੰਸਟਾਲ ਹੁੰਦੇ ਨੇ।
ਹਾਂ
ਐ ਲਓ ਇੱਕ ਕਾਰ ਤੇ ਚਾਰ ਪੰਜ ਦਿਨ ਤਾਂ ਲੱਗਦੇ ਨੇ
ਲੱਗ ਜਾਂਦੇ ਨੇ। ਤੁਸੀਂ ਹੁਣ ਆਹ ਸਾਰੀਆਂ ਦੇਖ ਲਓ, ਸਾਰੀਆਂ ਦੇ ਅਲਾਏ ਵੀਲ ਵੱਖਰੇ ਵੱਖਰੇ ਨੇ।
ਅਲਾਏ। ਹਾਂ,
ਮੰਨ ਕੇ ਚੱਲੋ ਤੁਹਾਨੂੰ ਆਹ ਵਾਲੇ ਨਹੀਂ ਪਸੰਦ ਆਏ ਬਈ, ਹਨਾ, ਉਹਨਾਂ ਤੋਂ ਕੋਈ ਪਸੰਦ ਆ ਗਿਆ ਤਾਂ ਉਹਨਾਂ ਵਾਲੇ ਅਲਾਏ ਵੀ ਆਪਾਂ ਸ਼ਿਫਟ ਕਰ ਸਕਦੇ।
ਰੇਟ ਦਾ ਮੈਂ ਆਈਡੀਆ ਦੇ ਦਿੰਦਾ ਬਾਈ, ਦਸ ਲੱਖ ਤੋਂ ਲੈ ਕੇ ਚੌਦਾਂ ਸਾਢੇ ਚੌਦਾਂ ਲੱਖ ਤੱਕ ਆਪਣੇ ਕੋਲੇ ਕਾਰਾਂ ਸਾਰੀਆਂ ਹਾਜ਼ਰ ਨੇ।
ਹਾਂਜੀ ਹਾਂ ਹਾਂਜੀ ਹਾਂ ਠੀਕ ਆ, ਦਸ ਤੋਂ ਚੌਦਾਂ ਲੱਖ।
ਅੱਠ ਲੱਖ ਵਾਲੀ ਵੀ ਕੋਈ ਨਾ ਕੋਈ ਕਾਰ ਆਪਣੇ ਕੋਲੇ ਆ ਜੂਗੀ, ਅੱਠ ਲੱਖ ਵਾਲੀ ਇਸ ਟਾਈਮ ਹੈ ਨਹੀਂ ਆਪਣੇ ਕੋਲ।
ਠੀਕ ਹੈ ਜੀ।
ਦਸ ਤੋਂ ਸਟਾਰਟਿੰਗ ਆ, ਮਤਲਬ ਚੌ ਸਾਢੇ ਚੌਦਾਂ ਤੱਕ ਐਂਡ ਹੋ ਜਾਂਦਾ।
ਹਾਂ ਹਾਂ
ਵੀਹ ਇੱਕੀ ਮਾਡਲ ਸਾਢੇ ਚੌਦਾਂ ਦੀ ਕਾਰ ਮਿਲ ਜਾਂਦੀ ਆਪਣੇ ਕੋਲੋਂ।
ਠੀਕ ਹੈ। ਲਓ ਜੀ ਬਾਈ।
ਬਾਕੀ ਮਾਣ ਤਾਣ ਹੋ ਜਾਊਗਾ। ਇੱਕ ਵਾਰੀ ਬੰਦਾ ਜਦੋਂ ਮੂਡ ਬਣਾ ਕੇ ਆਉਂਦਾ ਨਾ ਫੈਮਿਲੀ ਨਾਲ ਤੇ ਕਾਰ ਸੋਚ ਕੇ ਆਉਂਦਾ ਵੀ ਲੈ ਕੇ ਆਉਣੀ ਆ, ਤਾਂ ਫਿਰ ਬਾਈ ਆਪਾਂ ਕਾਰ ਦੇ ਕੇ ਤੋਰੀ ਦੀ ਆ।
ਹੂੰ ਹਾਂ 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 ਹੂੰ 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 ਦੇ ਕੇ ਤੋਰਾਂਗੇ।
ਬਿਲਕੁਲ।
ਆਹ
ਇਹ ਬਾਈ ਜੀ ਹੈਗੀ ਆ ਦੋ ਹਜ਼ਾਰ ਸਤਾਰਾਂ ਮਾਡਲ, ਐਸ ਇਲੈਵਨ ਪੱਕੀ ਆ,
ਸਤਾਰਾਂ ਮਾਡਲ। ਹਾਂਜੀ ਹਾਂ।
ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ। ਇਹ ਤਾਂ ਕਹਿਣ ਦੀ ਲੋੜ ਨਹੀਂ, ਪਹਿਲੇ ਨਾਂ ਦੀ।
ਹੂੰ
ਐ ਨਾਲੋਂ ਵੀ ਕਈ ਵਾਰੀ ਬੰਦੇ ਸੋਚ ਜਾਂਦੇ ਵੀ ਪੰਜਾਬ ਨੰਬਰ ਕਾਰ ਮਿਲ ਰਹੀ ਹੈ ਯਾਰ, ਪੰਜਾਬ ਨੰਬਰ ਓਨਰ ਸੈਕਿੰਡ ਹੁੰਦੀ ਆ, ਲੱਖ ਰੁਪਿਆ ਨੰਬਰ ਵਾਲਾ ਦੇਖ ਲੈਂਦੇ ਆਪਾਂ ਵੀ ਨੰਬਰ ਤੇ ਲੱਖ ਰੁਪਿਆ ਲਾਉਣਾ ਪਊ, ਟੈਕਸ ਭਰਨਾ ਪਊ।
ਹਾਂਜੀ ਹਾਂ। ਹੂੰ ਹਾਂ ਹਾਂ ਪਰ ਕਾਰ ਵੀ ਥਰਡ ਓਨਰ ਹੋ ਜਾਂਦੀ ਬਾਅਦ ਚ।
ਕਾਰ ਵੀ ਥਰਡ ਓਨਰ, ਉਹੀ ਆਪਾਂ ਕੀਮਤ ਆਪਦੀ ਥਰਡ ਓਨਰ ਕਰਕੇ ਕਾਰ ਦੀ ਤੋੜ ਲੈਂਦੇ ਆ।
ਹੂੰ ਹੂੰ
ਸੋ ਇਹ ਸੋਚਣ ਦੀ ਗੱਲ ਹੁੰਦੀ ਆ ਬਈ। ਤੇ ਕਾਰਾਂ ਦੇਖ ਲਓ ਵੀ ਇੱਕ ਵਾਰੀ ਆਉਂਗੇ ਯਾਰ ਤਾਂ ਮੰਨ ਕੇ ਚਲੋ ਵੀ ਭੁੱਖ ਲਹੂਗੀ ਕਾਰਾਂ ਦੀ ਵੀ ਯਾਰ, ਦੇਖ ਕੇ ਕਾਰ ਨੂੰ ਭੁੱਖ ਲੈ ਜੂਗੀ ਵੀ ਯਾਰ ਹਾਂ ਕਾਰ ਹੈ ਵੀ।
ਹੂੰ ਹੂੰ ਸਹੀ ਗੱਲ ਆ ਬਈ। ਹੂੰ ਮਤਲਬ ਜਿਹੜੇ ਹਿਸਾਬ ਨਾਲ ਮੈਂ ਕਾਰਾਂ ਦੇਖ ਰਿਹਾ ਉਰੇ, ਇਹ ਸਾਰੀਆਂ ਕਾਰਾਂ ਇਦਾਂ ਦੀਆਂ ਵੀ ਮਤਲਬ ਕਿਸੇ ਕੋ ਨਾ ਨਹੀਂ ਕਰੀ ਜਾਂਦੀ, ਸਾਰੀਆਂ ਨਵੀਆਂ ਕਾਰਾਂ ਨੇ ਬਈ, ਹਨਾ?
ਬਿਲਕੁਲ ਬਈ, ਜਿਵੇਂ ਬੰਦੇ ਦੀ ਪਰਸਨਲ ਰੱਖੀ ਹੁੰਦੀ ਆ ਸ਼ਿੰਗਾਰ ਕੇ
ਹਾਂ, ਤੁਸੀਂ ਘਰੋਂ ਲਿਆਉਂਦੇ ਹੋ ਕਾਰਾਂ ਬਈ, ਕਿੱਦਾਂ ਲੈਂਦੇ ਹੋ?
ਬਈ, ਘਰੋਂ ਵੀ ਲੈ ਲੈਣੇ ਆ ਕੰਪਨੀਆਂ ਦਾ, ਪਰ ਰਿਕਾਰਡ ਨਾਲ ਚੱਲੀ ਕਰ ਲੈਂਦੇ ਆ।
ਹਾਂ, ਠੀਕ ਹੈ,
ਪਹਿਲੀ ਗੱਲ ਐ ਨਹੀਂ ਕੋਈ ਵੀ ਕਾਰ ਸਕਾਰਪੀਓ ਆਪਣੀ ਸਾਈਡ ਪੇਂਟ ਨਹੀਂ ਮਿਲੂਗੀ ਵੀ ਸਾਈਡਾਂ ਪੇਂਟ ਕਰਾ ਦੀਆਂ, ਪਲਾਸਟਿਕ ਦਾ ਕੋਈ ਬੰਪਰ ਗੱਡੀ ਦਾ ਹਲਕਾ ਫੁਲਕਾ ਪੇਂਟ ਹੋ ਸਕਦਾ, ਆਪਣੀ ਗੱਡੀ ਕੋਈ ਸਾਈਡ ਪੇਂਟ ਨਹੀਂ ਹੋਊਗੀ ਨਾ, ਸਾਈਡ ਪੇਂਟ ਨਹੀਂ ਹੋਊਗੀ ਬਾਈ, ਕੋਈ ਮਾਨੇ ਕੋਈ ਪੀਸ ਚੇਂਜ ਨਹੀਂ ਹੋਊਗਾ।
ਠੀਕ ਹੈ, ਹਾਂ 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 ਹਾਂ, ਠੀਕ ਹੈ, ਮੇਜਰ ਪੇਂਟ ਨਹੀਂ ਹੋਊਗੀ। ਹਾਂ
ਸਭ ਤੋਂ ਵੱਡੀ ਗੱਲ ਆ, ਕੋਈ ਗੱਡੀ ਦਾ ਪੀਸ ਚੇਂਜ ਹੋਊ।
ਹਾਂਜੀ ਹਾਂ, ਰਾਹੁਲ ਆਇਆ ਅੰਦਰੋਂ ਦਿਖਾਈਏ ਬਈ। ਹਾਂ ਹੂੰ
ਸੀਸੇ ਵੀ ਕਾਰਾਂ ਦੇ ਫਰੰਟ ਸੀਸੇ ਤੱਕ ਦੇ ਵੀ ਕਾਰਾਂ ਦੇ ਬਾਈ ਨਾਲ ਦੇ ਨੇ, ਸੀਸਾ ਤਾਂ ਕੱਚ ਦਾ, ਸੀਸਾ ਤਾਂ ਟੁੱਟ ਸਕਦਾ ਨਾ, ਤੇ ਸੀਸੇ ਵੀ ਆਪਾਂ ਨੇ ਕਾਰਾਂ ਦੇ ਨਾਲ ਵੀ ਉਹ ਕਾਰਾਂ ਲਈਆਂ ਨੇ ਜਿਹੜੇ ਸੀਸੇ ਵੀ ਹੁਣ ਤੱਕ ਬਚੇ ਹੋਏ ਨੇ ਕਾਰਾਂ ਦੇ।
ਠੀਕ ਹੈ, ਹਾਂ ਹਾਂ, ਸਹੀ ਗੱਲ ਹੈ ਬਈ। ਠੀਕ ਹੈ, ਮਤਲਬ ਵੀ ਘੈਂਟ ਚੀਜ਼ਾਂ ਲੈਂਦੇ ਹੋ ਤੁਸੀਂ।
ਹਾਂ ਬਿਲਕੁਲ ਬਈ,
ਲਓ ਜੀ ਬਾਈ, ਇਹ ਕਾਰ ਆ ਗਈ, ਠੀਕ ਆ। ਤੇ ਨਾਲ ਵਾਲੀ ਦੇ ਵੀ ਇੱਕ ਵਾਰ ਸੀਟ ਕਵਰ ਚੈੱਕ ਕਰਾ ਦੇ ਬਾਈ, ਹਨਾ। ਆਹ ਦੇਖੋ, ਜਿਵੇਂ ਬੰਦੇ ਨੇ ਕੋਟ ਪੈਂਟ ਪਾਇਆ ਹੁੰਦਾ ਬਾਈ, ਹਨਾ, ਆਦਾਂ ਫੀਲ ਹੁੰਦਾ ਜਿਵੇਂ ਕੋਟ ਪੈਂਟ ਇਹਦੇ ਹੀ ਪਾਇਆ ਹੋਇਆ।
ਬਿਲਕੁਲ ਜਿਵੇਂ ਕੋਟ। ਤੇ ਆਹ ਦੇਖੋ ਸਟੀਅਰਿੰਗ ਤੇ ਟਾਈ ਲੱਗੀ ਹੋਈ ਆ, ਸਟੀਅਰਿੰਗ ਤੇ ਟਾਈ ਲੱਗੀ ਹੋਈ ਤਿਤਲੀ ਦੀ, ਆਹ ਚੈੱਕ ਕਰ ਲਓ ਵੀ।
ਠੀਕ ਹੈ, ਹਾਂ ਹਾਂ ਹਾਂ, ਠੀਕ ਆ, ਆਹ ਚੀਜ਼ ਆ ਬਈ, ਹਨਾ।
ਬਿਲਕੁਲ ਜੀ। ਤੇ ਕਾਰ ਰੇਟ 'ਚ ਵੀ ਤੇ ਜੈਨੂਅਨ ਵੀ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਬਈ ਬੰਦਾ ਇੱਕ ਵਾਰੀ ਰੁਪਈਏ ਲਾ ਦੇ, ਜਾਂ ਜਿਵੇਂ ਕਿਹਾ ਵੀ ਸਿਆਣਿਆਂ ਦੀ ਕਹਾਵਤ ਆ ਵੀ ਮਹਿੰਗਾ ਰਹੋ ਇੱਕ ਵਾਰ, ਸਸਤਾ ਰਹੋ ਵਾਰ-ਵਾਰ।
ਹੂੰ ਹੂੰ ਹਾਂਜੀ ਹਾਂ ਹਾਂ ਹਾਂ, ਸਹੀ ਗੱਲ ਆ ਬਈ।
ਵੀ ਐਂ ਤਾਂ ਹੈ ਨਹੀਂ ਯਾਰ ਵੀ ਲਾ ਕੇ ਰੁਪਈਏ ਕੋਈ ਬੰਦਾ ਕੋਈ ਬੰਦਾ ਵੀਰੇ ਬਾਹਰ ਬੈਠਾ ਫੈਮਿਲੀ ਛੱਡ ਕੇ ਬੈਠਿਆ, ਕੋਈ ਬੰਦਾ ਆਰਮੀ 'ਚ ਆ, ਕੋਈ ਪੁਲਿਸ 'ਚ ਆ, ਕੋਈ ਬੰਦਾ ਖੇਤੀਬਾੜੀ ਕਰਦਾ, ਬਹੁਤ ਮਿਹਨਤ ਨਾਲ ਬੰਦਾ ਪੈਸੇ ਜੋੜਦਾ।
ਆਪਾਂ ਹੂੰ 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 ਹੂੰ,
ਉਹ ਨਹੀਂ ਹੁੰਦਾ ਵੀ ਕੱਲ ਨੂੰ ਬੰਦਾ ਪੈਸੇ ਲਾ ਕੇ ਵੀ ਬੰਦੇ ਨਾਲ ਠੱਗੀ ਵੱਜ ਗਈ।
ਸਹੀ ਗੱਲ ਆ।
ਦੇਖੋ ਬਈ ਕਮਾਈ ਵਾਸਤੇ ਬੈਠੇ ਆ ਨਾ, ਆਪਦਾ ਮਾਰਜਨ ਹਰੇਕ ਨੇ ਕੱਢਣਾ ਹੁੰਦਾ, ਪਰ ਇਹ ਨਹੀਂ ਹੈਗਾ ਵੀ ਪੈਸੇ ਕਮਾ ਕੇ ਬੰਦੇ ਨੂੰ ਚੀਜ਼ ਮਾੜੀ ਦਿੱਤੀ ਯਾਰ।
ਹੂੰ ਹਾਂਜੀ ਹਾਂ, ਸਹੀ ਗੱਲ ਆ।
ਪੈਸੇ ਦੇਖ ਕਮਾਉਣੇ ਆ, ਬਿਲਕੁਲ ਕਮਾਉਣੇ ਵੀ ਆਪਾਂ ਵੀ ਹਰ ਰੋਜ਼ ਇੱਕ ਕਾਰ ਵੇਚਦੇ ਆ ਬਈ, ਆਪਾਂ ਘੱਟ ਕਮਾ ਲੈਣੇ, ਆਪਾਂ ਨਹੀਂ ਮੰਨ ਲਓ ਵੀ ਕਾਰਾਂ ਵੱਧ ਸੇਲ ਹੋ ਜਾਂਦੀਆਂ ਨੇ, ਪਰ ਇਹ ਨਹੀਂ ਹੈਗਾ ਵੀ ਆਪਾਂ ਚੀਜ਼ ਐਕਸੀਡੈਂਟਡ ਦੇ ਕੇ ਜਾਂ ਵੀ ਮਾੜੀ ਚੀਜ਼ ਦੇ ਕੇ ਪੈਸੇ ਕਮਾ ਲਏ।
ਹੂੰ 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 ਹੂੰ
ਜੈਨੂਅਨ ਚੀਜ਼ ਦੇ ਕੇ ਪੈਸੇ ਕਮਾਉਣੇ ਆ ਤੇ ਫਿਰ ਸਵਾਦ ਵੀ ਆਉਂਦਾ ਚਲਾਉਣ ਵਾਲੇ ਨੂੰ ਵੀ ਤੇ ਵੇਚਣ ਵਾਲੇ ਨੂੰ ਵੀ।
ਹੂੰ ਵਿੱਚ ਮਤਲਬ ਕਹਿਣ ਦਾ ਭਾਵ ਤੁਸੀਂ ਕਾਰਾਂ ਹੀ ਉਹ ਰੱਖੀਆਂ ਹੋਈਆਂ ਨੇ ਵੀ ਜਿਹਨਾਂ ਦੀ ਟਰਾਈ ਲੈਣ ਦੀ ਲੋੜ ਨਹੀਂ, ਤੇ ਕਾਰਾਂ ਤੁਹਾਡੀਆਂ ਮਿਸਤਰੀ ਲਵੇ ਨਹੀਂ ਜਾਣਗੀਆਂ ਬੇਫਾਲਤੂ।
ਬਿਲਕੁਲ ਬਿਲਕੁਲ ਵੀ ਐਂ ਲਾ ਲਓ ਵੀ ਤੁਹਾਨੂੰ ਅਲਾਈਨਮੈਂਟ ਕਰਾਉਣ ਦੀ ਵੀ ਲੋੜ ਨਹੀਂ, ਅਲਾਈਨਮੈਂਟ ਵੀ, ਵੀਲ ਬੈਲੈਂਸਿੰਗ ਸਾਰਾ ਕੁਝ ਓਕੇ ਆ ਬਾਈ।
ਬਸ ਕਰਾ ਰੱਖਿਆ ਮਾਡਲ
ਮਾਡਲ ਬਾਈ ਦੋ ਹਜ਼ਾਰ ਉੱਨੀ, ਉੱਨੀ, ਅਠਾਰਾਂ, ਸਤਾਰਾਂ, ਵੀਹ, ਇੱਕੀ ਸਾਰੇ ਮਾਡਲ ਆਪਣੇ ਕੋਲ।
ਹਾਂਜੀ ਹਾਂ, ਠੀਕ ਹੈ,
ਇੱਕ ਵਾਰੀ ਦੁਬਾਰੇ ਫੇਰ ਕੈਮਰਾ ਮਾਰ ਦੇ ਬਾਈ, ਦਿਖਾ ਦੇ ਕੈਮਰੇ 'ਚ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਆਪਣੇ ਕੋਲ ਇੱਕੀ ਤੱਕ ਮਾਡਲ ਨੇ ਤੇ ਰੇਟ ਵੀ ਜਾਇਜ਼ ਨੇ।
ਹਾਂਜੀ ਹਾਂ, ਠੀਕ ਹੈ, ਠੀਕ ਹੈ।
ਤੇ ਵਾਈਟ ਕਲਰ ਦੀ ਖੜੀ ਆ, ਚਿੱਟੇ ਰੰਗ ਦੀ, ਚਿੱਟੇ ਰੰਗ ਦੀ ਵੀ ਕਾਰਾਂ ਦੀ ਬਹੁਤ ਨਹੀਂ ਪਸੰਦ ਆ, ਪਰ ਅੱਜ ਕੱਲ ਜ਼ਿਆਦੇ ਬਲੈਕ ਦੇ ਚਰਚੇ ਨੇ।
ਆ ਜਾ, ਚਿੱਟੇ ਰੰਗ ਦੀ ਵੀ ਕਾਰ ਖੜੀ ਆ ਆਪਣਾ। ਹਾਂਜੀ ਹੂੰ ਹੂੰ
ਪਰ ਹਾਂ, ਪਰ ਜਿਹੜੀ ਚਿੱਟੀ ਗੱਡੀ ਆ ਉਹਦਾ ਵੀ ਵੱਖਰਾ ਸਵੈਗ ਆ ਆਪਦਾ।
ਬਲੈਕ ਆਪਣੇ ਤਾਂ ਹੈਗੀ ਆ। ਹੂੰ ਹੂੰ ਚਿੱਟੀ ਦਾ ਬਸ ਇੰਨਾ ਜਿਹੜਾ ਆਪਾਂ ਕਹਦੇ ਵੀ ਗੰਦੀ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਵੀ ਹਾਂ, ਮੈਲੀ ਨਹੀਂ ਹੁੰਦੀ ਹੈਗੀ। ਆਹ ਦੇਖੋ ਵੀ ਆਪਾਂ ਨੂੰ ਕੱਪੜਾ ਮਾਰਨਾ ਪੈ ਗਿਆ ਗਾਲੀਆਂ ਤੇ ਇੱਕ ਵਾਰ ਫੇਰ।
ਹਾਂ, ਸਹੀ ਗੱਲ ਆ ਬਈ, ਹਨਾ।
ਤੇ ਚਿੱਟੀ ਐ ਲਾ ਲਓ ਵੀ ਚਿੱਟੀ ਤੇ ਧੂੜ ਨਹੀਂ ਪੈਂਦੀ ਹੈਗੀ, ਤੇ ਕਾਰ ਚਿੱਟੀ ਰੇਟ 'ਚ ਹੀ ਮਿਲ ਜਾਂਦੀ ਆ।
ਹੂੰ ਹੂੰ
ਤੇ ਕਾਰਾਂ ਬਾਈ scorpio ਹੈ ਹੀ ਸਰਾਂ ਨੇ ਸਾਰੀਆਂ।
ਸਹੀ ਗੱਲ ਆ ਬਈ। ਇਹ ਮਾਡਲ ਕਿੰਨਾ ਚਿੱਟੀ ਦਾ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ, ਫਸਟ ਓਨਰ ਆ, ਐਸ ਇਲੈਵਨ ਪੱਕੀ ਕਾਰ ਆ, ਕੋਈ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਕਨਵਰਟ ਕਰਵਾਈ ਹੋਈ ਆ ਇਲੈਵਨ ਦੇ ਵਿੱਚ, ਇਲੈਵਨ ਪੱਕੀ ਆ, ਅਠਾਰਾਂ ਮਾਡਲ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀ ਪੱਕੀ ਆ।
ਠੀਕ ਹੈ। ਐਸ ਇਲੈਵਨ ਪੱਕੀ, ਹਾਂ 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 ਓਕੇ, ਹਾਂ ਠੀਕ ਹੈ। ਤੇ ਆਹ ਆਹ ਕਿਹੜਾ ਮਾਡਲ ਹੈ?
ਇਹ ਖੜੀ ਆ ਬਈ ਐਸ ਸੈਵਨ ਆ, ਦੋ ਹਜ਼ਾਰ ਅਠਾਰਾਂ ਮਾਡਲ, ਤੇ ਰੇਟ ਵੀ ਕਾਰ ਦਾ ਜਾਇਜ਼ ਆ ਯਾਰ, ਸਵਾ ਗਿਆਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ, ਸਵਾ ਗਿਆਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ ਪਹਿਲੇ ਨਾਂ ਦੀ ਦੋ ਹਜ਼ਾਰ ਅਠਾਰਾਂ।
ਹਾਂਜੀ ਹਾਂ ਹਾਂਜੀ ਹਾਂ, ਸਵਾ ਗਿਆਰਾਂ ਲੱਖ ਰੁਪਏ ਦੀ, ਮਾਡਲ ਦੋ ਹਜ਼ਾਰ ਅਠਾਰਾਂ ਮਾਡਲ।
ਤੇ ਆਹ ਦੇਖੋ ਕਾਰ ਦੀ ਕੰਡੀਸ਼ਨ ਇੱਕ ਵਾਰੀ ਆਪਾਂ ਦਿਖਾ ਦਈਏ ਵੀ ਹਾਂ ਯਾਰ ਕਾਰ।
ਆ ਜਾਓ,
ਇੱਕ ਮਿੰਟ, ਚਾਬੀ ਆ ਪਈ ਆ ਬਈ, ਆਹ ਦੇਖੋ ਚੈੱਕ ਕਰੋ।
ਆ ਖੋਲਿਓ ਮਾੜਾ ਜਿਹਾ। ਹਾਂ ਲਓ ਜੀ, ਅੰਦਰੋਂ ਚੈੱਕ ਕਰੋ, ਅੰਦਰੋਂ ਵੀ ਪੂਰੀ ਘੈਂਟ ਕਾਰ ਆ ਬਈ, ਐਸੀ ਗੱਲ ਨਹੀਂ ਹੈਗੀ ਵੀ ਤੁਸੀਂ ਕੋਈ ਕਮੀ ਕੱਢ ਦੋ ਕਾਰ ਚ ਆ ਕੇ, ਓਕੇ ਰਿਪੋਰਟ ਆ।
ਬਿਲਕੁਲ
ਕਮੀ ਬੰਦੇ ਦਾ ਆਪਦਾ ਬੀਪੀ ਵਾਧਾ ਘਟਦਾ ਹੋ ਸਕਦਾ, ਪਰ ਇਹਦਾ ਨਹੀਂ ਘਟਦਾ ਵਾਧਾ।
ਬਿਲਕੁਲ ਬਈ, ਇਹਦਾ ਫਿਰ ਜਿਵੇਂ ਕਹਿ ਦਈਏ ਵੀ ਮੜੀ ਪਈ ਐ।
ਹਾਂ, ਤੇ ਇਹ ਕਾਰ ਲਿਆ ਸਕਦਾ ਕੱਲੀਆਂ ਬਈ ਹਨਾ। ਚਲੋ ਹੁਣ scorpio ਦਿਖਾਈਆਂ ਨੇ, ਕੱਲੀ ਇਹ ਨਹੀਂ। ਰਾਹੁਲ ਬਈ ਇੱਕ ਵਾਰ ਇੱਧਰ ਗੇੜਾ ਮਰਵਾ ਦੇ ਵੀ ਇੱਧਰ ਆਪਣੇ ਲਈ ਵਰਨਾ ਦਾ ਸਟਾਕ ਵੀ ਪੂਰਾ ਹੈ।
ਸਟਾਕ ਵਰਨਾ ਦਾ ਵੀ ਖੜਿਆ ਆਪਣੇ ਕੋਲੇ, ਤੇ ਕਾਰਾਂ ਘੈਂਟ ਖੜੀਆਂ ਨੇ, ਜਿਵੇਂ ਕਿ ਆ ਦੋ ਹਜ਼ਾਰ ਪੰਦਰਾਂ ਬਟੇ ਸੋਲਾਂ ਮਾਡਲ ਵਰਨਾ ਖੜੀ ਆ ਜੀ, ਤੇ ਆਹ ਖੜੀ ਆ ਜੀ ਪੰਦਰਾਂ ਮਾਡਲ ਵਰਨਾ,
ਹਾਂ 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 ਹੂੰ ਹੂੰ ਹਾਂਜੀ ਹਾਂ ਹੂੰ ਔਰ ਡਿਜ਼ਾਇਰ ਖੜੀ ਆ, ਇੱਧਰ ਆ ਖੜੀ ਹੈਗੀ ਵਰਨਾ ਆਪਣੇ ਲਵੇ ਬਈ, ਉਧਰ ਬਲੈਕ ਕਲਰ ਦੇ ਵਿੱਚ ਵੀ ਵਰਨਾ ਕਾਰ ਖੜੀ ਆ, ਸਵਿਫਟ ਖੜੀ ਆ, ਮਤਲਬ ਹੈਗਾ ਸਾਰਾ ਕੁਝ ਹੀ ਆਪਣੇ ਲਵੇ।
ਬਲੈਕ ਕਲਰ ਦੇ ਵਿੱਚ ਵੀ ਵਰਨਾ ਖੜੀ ਆ ਜੀ, ਸਵਿਫਟ ਸਵਿਫਟ ਖੜੀ ਆ, ਤਿੰਨ ਕੁ ਲੱਖ ਦੀ ਰੇਂਜ 'ਚ ਆਪਣੇ ਕੋਲ ਵਰਨਾ ਖੜੀ ਆ ਜੀ, ਸਕੋਡਾ ਰੈਪਿਡ ਖੜੀ ਆ ਚਾਲੀ ਹਜ਼ਾਰ ਚੱਲੀ ਹੋਈ, ਤੇ ਗਾਹਾਂ ਇੱਕ ਹੋਰ ਖੜੀ ਹੈ ਜੀ ਵਰਨਾ ਖੜੀ ਆ ਜੀ, ਇਹ ਵੀਹ ਵੀਹ ਮਾਡਲ ਵਰਨਾ ਖੜੀ ਆ ਜੀ ਨਵੀਂ ਸ਼ੇਪ ਦੇ ਵਿੱਚ, ਨਵੀਂ ਸ਼ੇਪ ਵਾਲੀ ਵਰਨਾ ਖੜੀ ਆ, ਤੇ ਨਾਲ ਹੀ ਆਈ ਟਵੰਟੀ ਖੜੀ ਆ, ਤੇ ਨਾਲ ਹੀ ਬਲੈਕ ਕਲਰ ਦੀ ਖੜੀ ਆ ਮਰਸੀਡੀਜ਼।
ਹਾਂਜੀ ਹਾਂ ਹੂੰ ਠੀਕ ਹੈ। ਹਾਂ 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 ਲਓ ਜੀ। ਹੂੰ ਠੀਕ ਹੈ ਜੀ। ਮਰਸਡੀ। ਤੇ ਫਿਰ ਚੱਲੀਏ ਵੀਰੇ ਆਪਾਂ।
ਹਾਂਜੀ ਹਾਂਜੀ ਬਾਈ ਆਪਾਂ ਚੱਲਦੇ ਆ, ਤੇ ਬਾਈ ਤੁਸੀਂ ਵੀ ਆ ਜਾਓ ਫਿਰ ਬਾਈਆਂ ਨੂੰ।
ਹਾਂ ਲੈ ਵੀ ਆ ਜਾਓ ਫਿਰ ਪੀਵੀ ਤੇਰਾਂ ਕਾਰ ਬਾਜ਼ਾਰ, ਜ਼ਿਲ੍ਹਾ ਸੰਗਰੂਰ।
ਮੋੜ ਜ਼ਿਲ੍ਹਾ ਸੰਗਰੂਰ ਪੈਂਦਾ। ਇੱਕ ਗੱਲ ਦੀ ਬਾਈ ਆਪਾਂ ਕਲੀਅਰ ਕਰ ਦੇਣਾ ਚਾਹੁੰਦੇ ਆ ਵੀ ਕਈ ਬੰਦੇ ਨੂੰ ਭੁਲੇਖਾ ਵੀ ਸੰਗਰੂਰ ਚ ਆ ਯਾਰ ਕਰ ਯਾਰ, ਬਾਈ ਆਪਣਾ ਸੰਗਰੂਰ ਜ਼ਿਲ੍ਹਾ ਪੈਂਦਾ,
ਹਾਂ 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 ਸੰਗਰੂਰ ਤੋਂ ਪੰਜਾਹ ਸੱਠ ਕਿਲੋਮੀਟਰ।
ਸੰਗਰੂਰ ਤੋਂ ਹਾਂ ਪੰਜਾਹ ਕਿਲੋਮੀਟਰ ਪੈਂਦਾ ਆਪਣਾ ਮੂਣਕ ਸ਼ਹਿਰ ਆ, ਪਾਤੜਾਂ ਰੋਡ ਆ, ਰੋਡ ਦੇ ਉੱਪਰ ਆਪਣੀ ਸ਼ਾਪ ਆ ਪੀਬੀ ਤੇਰਾਂ ਕਾਰ ਬਾਜ਼ਾਰ, ਦੋ ਗੇਟ ਲੱਗਦੇ ਨੇ ਆਪਣੇ, ਜੈਲੋ ਜਾਂ ਵੱਡਾ ਸਾਰਾ ਬੋਰਡ ਲੱਗਿਆ ਹੋਇਆ, ਉਹ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਵੀ ਕਰ ਦਾਂਗੇ।
ਹੂੰ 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 ਹਾਂ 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 ਹਾਂ
ਸੋ ਰੋਡ ਦੇ ਉੱਪਰ ਹੀ ਆ। ਸੋ ਕਾਰਾਂ ਦੇ ਰੇਟ ਜਾਇਜ਼ ਨੇ ਬਾਈ, ਇੰਜਣ ਗੇਅਰ ਦੀਆਂ ਬੰਬ ਗੱਡੀਆਂ ਨੇ, ਲਾਂਭਾ ਕੋਈ ਹੈ ਨਹੀਂਗਾ, ਸਿਰਫ ਲਾਂਭਾ ਬਸ ਹੈਗਾ ਸਾਡਾ ਵੀ ਤੁਸੀਂ ਸਾਡੇ ਕੋਲੇ ਗੇੜਾ ਮਾਰੋ ਤੇ ਤੁਹਾਡਾ ਲਾਂਭਾ ਤਾਰੀਏ।
ਹੂੰ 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 ਸਾਡਾ ਬਸ ਲਾ ਦਾਂਗੇ। ਚੱਲੀਏ ਫਿਰ ਬਾਈ ਆਪਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਬਾਈ।